ਅੱਜ ਆਪਾਂ ਗੱਲ ਕਰਾਂਗੇ Nagaland State Dear Mahashivratri Bumper ਬਾਰੇ। ਨਾਗਾਲੈਂਡ ਸਟੇਟ ਨੇ ਮਹਾਸ਼ਿਵਰਾਤਰੀ ਬੰਪਰ ਲਾਂਚ ਕਰਤਾ ਹੈ ਤੇ ਥੋੜੇ ਦਿਨਾਂ ਤੱਕ ਇਹ ਟਿਕਟ ਆ ਜਾਣੀ ਆ। ਇਹਦਾ ਫਰਵਰੀ ਦੀ 21 ਤਰੀਕ ਨੂੰ ਡਰਾ ਨਿਕਲਣ ਜਾ ਰਿਹਾ ਤੇ ਸ਼ਾਮ 6 ਵਜੇ ਡਰਾ ਨਿਕਲਣਾ। ਟਿਕਟ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, ਇਸ ਵਿੱਚ ਕਿੰਨੇ ਪ੍ਰਾਈਜ਼ ਆ ਤੇ ਨੰਬਰ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ ਹੈ, ਲਾਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਜੇ ਤੁਸੀਂ ਨਵੇਂ ਹੋ ਸਾਡੇ ਚੈਨਲ ਤੇ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਲੈਂਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ 3 ਕਰੋੜ ਰੁਪਏ ਦਾ, ਗਰੰਟੀ ਟੂ ਪਬਲਿਕ ਹੈ। ਹੁਣ ਸਰਕਾਰ ਦੀ 6 ਲੱਖ ਵਿੱਚੋਂ ਚਾਹੇ ਵਿਕੇ 2 ਲੱਖ, ਚਾਹੇ ਵਿਕੇ 1 ਲੱਖ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ ਚੋਂ ਦੇਣਾ ਪੈਣਾ। ਦੂਸਰਾ ਇਨਾਮ ਹੈਗਾ ਜੀ 10 ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਹੈ। ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਹੈ। ਤੇ ਬਾਕੀ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਆ। 9000 ਦੇ 600 ਪ੍ਰਾਈਜ਼ ਆ ਤੇ 5000 ਦੇ ਵੀ 600 ਪ੍ਰਾਈਜ਼ ਇਹਦੇ ਵਿੱਚ, 3000 ਦੇ ਵੀ 600 ਪ੍ਰਾਈਜ਼ ਆ। ਐਂਡਲਾ ਪ੍ਰਾਈਜ਼ ਹੈਗਾ ਜੀ 1000 ਦਾ ਤੇ 30,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੀ ਸਕੀਮ ਆ ਉਹ 6 ਲੱਖ ਟਿਕਟਾਂ ਚੋਂ ਇਨਾਮ ਨਿਕਲਣਾ ਤੇ ਪਹਿਲਾ ਪ੍ਰਾਈਜ਼ ਗਰੰਟਡ ਆ। ਹੁਣ ਇਹਦੇ ਵਿੱਚ ਗਰੰਟਡ ਲਿਖਿਆ ਹੈ, ਚਾਹੇ ਸਰਕਾਰ ਦੀ 2 ਲੱਖ ਵਿਕੇ, ਚਾਹੇ ਵਿਕੇ 5 ਲੱਖ, ਚਾਹੇ ਵਿਕ ਜਾਵੇ 6 ਲੱਖ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਜਿਹੜਾ ਉਹ ਵਿਕੇ ਟਿਕਟਾਂ ਚੋਂ ਦੇਣਾ ਪੈਣਾ ਹੈ। ਇਹ ਨਾਗਾਲੈਂਡ ਸਟੇਟ ਦੀ ਲੋਟਰੀ ਆ ਤੇ 21 ਤਰੀਕ ਨੂੰ ਡਰਾ ਨਿਕਲਣਾ ਫਰਵਰੀ ਦੀ। 2 ਮਹੀਨੇ ਪਏ ਆ ਇਸ ਲੋਟਰੀ ਦੇ ਨਿਕਲਣ ਨੂੰ ਤੇ 500 ਰੁਪਏ 'ਚ 3 ਕਰੋੜ ਰੁਪਏ ਦਾ ਇਨਾਮ ਗਰੰਟਡ ਆ। ਸਭ ਤੋਂ ਪਹਿਲਾਂ ਜੇ ਤੁਸੀਂ ਟਿਕਟ ਖਰੀਦਣੀ ਆ, ਸਭ ਤੋਂ ਪਹਿਲਾਂ ਤੁਸੀਂ ਦੁਕਾਨ ਤੇ ਜਾਣਾ। ਹਮੇਸ਼ਾ ਦੁਕਾਨ ਤੋਂ ਟਿਕਟ ਖਰੀਦੋ ਤੇ ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਟਿਕਟ ਤੇ ਜੇ ਵੀ ਤੁਹਾਡਾ ਛੋਟਾ ਪ੍ਰਾਈਜ਼ ਲੱਗੇ ਚਾਹੇ ਬੜਾ ਪ੍ਰਾਈਜ਼ ਲੱਗੇ, ਕਿਉਂਕਿ ਸਰਕਾਰ ਨੂੰ ਟਿਕਟ ਜਮ੍ਹਾਂ ਕਰਾਉਣੀ ਪੈਂਦੀ ਹੁੰਦੀ ਆ ਤੇ 30 ਦਿਨਾਂ ਦੇ ਅੰਦਰ ਅੰਦਰ ਤੁਸੀਂ ਪੈਸੇ ਲੈਣੇ ਹੁੰਦੇ ਆ, ਚਾਹੇ ਛੋਟਾ ਪ੍ਰਾਈਜ਼ ਹੈ ਚਾਹੇ ਵੱਡਾ। ਜਿਹੜਾ ਬੜਾ ਪ੍ਰਾਈਜ਼ ਹੁੰਦਾ 10,000 ਤੋਂ ਉੱਪਰ, ਉਹ ਕਲੇਮ ਹੋਣਾ ਹੁੰਦਾ ਹੈ। ਤੁਸੀਂ ਸਰਕਾਰ ਨੂੰ ਟਿਕਟ ਦੇਣੀ ਆ ਤੇ ਸਰਕਾਰ ਨੇ ਤੁਹਾਡੇ ਬੈਂਕ 'ਚ ਪੈਸੇ ਪਾ ਦੇਣੇ ਹੁੰਦੇ ਆ। ਤੇ ਬਾਕੀ ਜਿਹੜਾ ਛੋਟਾ ਪ੍ਰਾਈਜ਼ ਹੁੰਦਾ 10,000 ਤੋਂ ਥੱਲੇ, ਉਹ ਜਿੱਥੋਂ ਤੁਸੀਂ ਟਿਕਟ ਖਰੀਦੀ ਹੁੰਦੀ ਆ ਉੱਥੋਂ ਟਿਕਟ ਦੇ ਕੇ ਤੇ ਪ੍ਰਾਈਜ਼ ਲੈ ਲੈਣਾ ਹੁੰਦਾ ਹੈ। ਤੇ ਲੋਟਰੀ ਹਮੇਸ਼ਾ ਤੁਸੀਂ ਵੀ ਗਰੰਟਡ ਖਰੀਦਿਆ ਕਰੋ, ਜਿਹਦੇ ਵਿੱਚ ਪ੍ਰਾਈਜ਼ ਪਹਿਲਾਂ ਗਰੰਟਡ ਹੋਵੇ। ਹੁਣ ਜੇ ਤੁਸੀਂ 500 ਰੁਪਏ ਲਾਉਂਦੇ ਆ ਤਾਂ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਪਹਿਲਾ ਪ੍ਰਾਈਜ਼ ਗਰੰਟਡ ਹੈ, ਵਿਕਿੰਗ ਟਿਕਟਾਂ 'ਚ ਆਉਣਾ ਆ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ। ਹੁਣ ਇਹ ਲੋਟਰੀ ਜਿਹੜੀ 6 ਅੱਖਰਾਂ ਦੀ ਲੋਟਰੀ ਆ, ਤੁਸੀਂ ਪਿੱਛੇ ਵੀ ਬੈਕ ਸਾਈਡ ਤੇ ਦੇਖ ਸਕਦੇ ਹੋ ਨੰਬਰ ਕਿੱਥੋਂ ਸ਼ੁਰੂ ਹੁੰਦਾ। ਨੰਬਰ ਜਿਹੜਾ ਸ਼ੁਰੂ ਹੁੰਦਾ 4 ਲੱਖ ਤੋਂ ਲੈ ਕੇ 9,99,900 ਤੱਕ ਖਤਮ ਹੋ ਜਾਂਦਾ। ਪਹਿਲਾ, ਦੂਸਰਾ, ਤੀਸਰਾ ਪ੍ਰਾਈਜ਼, ਇੱਥੇ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ, ਇੱਥੇ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। 40 ਤੋਂ ਲੈ ਕੇ 99 ਤੱਕ ਜਿਹੜਾ ਮਰਜ਼ੀ ਤੁਹਾਡੇ ਕੋਲ ਨੰਬਰ ਹੋਵੇ, ਤੁਸੀਂ ਮੂਹਰਲੇ 2 ਨੰਬਰ ਛੱਡ ਦੇਣੇ ਆ, ਪਿਛਲੇ ਤੁਸੀਂ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਤੇ ਲੋਟਰੀ ਗਰੰਟਡ ਆ ਮਹਾਸ਼ਿਵਰਾਤਰੀ ਬੰਪਰ। ਸਭ ਤੋਂ ਪਹਿਲਾਂ ਅਸੀਂ ਰਿਵਿਊ ਦਿੱਤਾ ਇਸ ਲੋਟਰੀ ਦਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਲੋਟਰੀ ਦੀ ਅਪਡੇਟ ਸਭ ਤੋਂ ਪਹਿਲਾਂ ਸਾਡੇ YouTube channel ਤੇ ਮਿਲਦੀ ਹੁੰਦੀ ਆ। ਜੇ ਕੋਈ ਤੁਹਾਡਾ ਸਵਾਲ ਹੁੰਦਾ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਪੁੱਛਿਆ ਕਰੋ। ਬਾਕੀ ਜਦੋਂ ਵੀ ਤੁਸੀਂ ਲੋਟਰੀ ਖਰੀਦਣੀ ਹੈ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦੋ ਤੇ ਲੋਟਰੀ ਖਰੀਦਣ ਲੱਗੇ ਤੁਸੀਂ ਥੋੜੀ ਬਹੁਤ ਜਾਣਕਾਰੀ ਜ਼ਰੂਰ ਰੱਖਿਆ ਕਰੋ, ਰਿਜ਼ਲਟ ਤੁਸੀਂ ਕਿੱਦਾਂ ਮਿਲਾਉਣਾ ਹੈ, ਕਿਹੜੀ ਟਿਕਟ ਤੁਹਾਡੇ ਲਈ ਵਧੀਆ ਆ, ਕਿਹੜੀ ਟਿਕਟ ਨਹੀਂ ਵਧੀਆ ਆ। ਹੁਣ ਮੈਂ ਇਹੀ ਸਲਾਹ ਦਿੰਦਾ ਹੁੰਦਾ ਤੁਹਾਨੂੰ, ਜਿਹੜਾ ਪ੍ਰਾਈਸ ਪਹਿਲਾਂ ਗਰੰਟਡ ਹੋਵੇ ਉਹ ਲੋਟਰੀ ਜ਼ਰੂਰ ਖਰੀਦਿਆ ਕਰੋ।
ਇਹਦੇ ਵਿੱਚ 3 ਕਰੋੜ ਰੁਪਏ ਦਾ ਇਨਾਮ ਗਰੰਟਡ ਹੈ। 500 ਦੀ ਟਿਕਟ ਹੈ, 500 3 ਕਰੋੜ ਰੁਪਏ ਦਾ ਇਨਾਮ ਬਹੁਤ ਵੱਡੀ ਰਕਮ ਹੈ ਤੇ ਤੁਸੀਂ ਵੀ ਜਿੱਤ ਸਕਦੇ ਹੋ, ਕਿਉਂਕਿ ਲੋਟਰੀ ਗਰੰਟਡ ਹੈ, ਨਿਕਲਣੀ ਨਿਕਲਣੀ ਹੈ। ਤੁਹਾਨੂੰ ਵੀ ਨਿਕਲ ਸਕਦੀ ਹੈ, ਮੈਨੂੰ ਵੀ ਨਿਕਲ ਸਕਦੀ ਹੈ, ਨਿਕਲਣੀ ਉਹਨੂੰ ਹੈ ਜਿਹੜਾ ਟਿਕਟ ਖਰੀਦੂਗਾ। ਤੇ ਬਾਕੀ ਜੇ ਤੁਹਾਨੂੰ ਕੋਈ ਰਿਜ਼ਲਟ ਚਾਹੀਦਾ ਹੁੰਦਾ ਆ, ਲੋਟਰੀ ਦੀ ਜਾਣਕਾਰੀ ਚਾਹੀਦੀ ਹੁੰਦੀ ਆ ਤੇ ਸਾਡੇ ਲਈ ਆਹ ਵੀਡੀਓ ਬਣਾ ਦਿਓ, ਤੁਸੀਂ ਮੈਨੂੰ ਕਮੈਂਟ ਕਰ ਦਿਆ ਕਰੋ, ਆਪਾਂ ਉੱਤੇ ਵੀਡੀਓ ਬਣਾ ਦਿਆ ਕਰਨੀ ਆ। ਤੇ ਬਾਕੀ ਰਿਜ਼ਲਟ ਵੀ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ YouTube channel ਨੂੰ। ਧੰਨਵਾਦ।